ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜ਼ਿਲ੍ਹਾ ਬਠਿੰਡਾ ਦੇ ਪਿੰਡ ਬੰਗੇ ਚੜ੍ਹ ਸਿੰਘ ਵਿਖੇ ਮੈਂ ਪਹੁੰਚ ਚੁੱਕਿਆ। ਉਹ ਜੋ ਬੱਚੀ ਹੈਗੀ ਜੋ 6ਵੀਂ ਕਲਾਸ ਪੜ੍ਹਦੀ ਹੈ, ਜਿਸ ਬੱਚੀ ਨੇ ਇੱਕ ਗੱਲ ਕਹੀ ਸੀ ਵੀ ਮੇਰੀਆਂ ਸਾਰੀਆਂ ਸਹੇਲੀਆਂ ਦੂਜੇ ਪਿੰਡ ਸਾਈਕਲ 'ਤੇ ਜਾਂਦੀ ਹੈ, ਮੇਰੇ ਕੋਲ ਸਾਈਕਲ ਨਹੀਂ, ਤੇ NANAK TERA TERA society ਨੇ ਇਹ ਉਪਰਾਲਾ ਕੀਤਾ ਬੱਚੀ ਵਾਸਤੇ ਵੀ ਆਪਾਂ ਇਸ ਬੱਚੀ ਨੂੰ ਸਾਈਕਲ 'ਤੇ ਸਕੂਲ ਜਾਵੇ ਤੇ ਸਕੂਲ ਜਾ ਕੇ ਪੜ੍ਹਾਈ ਕਰੇ ਤੇ ਪ੍ਰਮਾਤਮਾ ਇਸ ਬੱਚੀ ਨੂੰ ਤੰਦਰੁਸਤੀ ਬਖਸ਼ੇ ਤੇ ਇਹਦੀ ਪੜ੍ਹਾਈ ਵਿੱਚ ਵਾਧਾ ਕਰੇ। ਅੱਜ ਅਸੀਂ ਇਸ ਬੱਚੀ ਦੇ ਕੋਲ ਪਹੁੰਚ ਚੁੱਕੇ ਹਾਂ। ਜੋ ਮੇਰੇ ਕੋਲ ਇਹ ਸਮਾਨ ਹੈ ਇਸ ਬੱਚੀ ਵਾਸਤੇ, ਇੱਕ ਤਾਂ ਸਾਈਕਲ ਹੈਗਾ ਤੇ ਬਾਕੀ ਸੂਟ, ਕੁਛ ਮਾਇਆ, ਕੁਛ ਇਹਦੇ ਵਾਸਤੇ ਸਕੂਲ ਦੀ ਸਮੱਗਰੀ ਜਿਵੇਂ ਕਾਪੀਆਂ, ਪੈਨਸਲਾਂ, ਸ਼ਾਰਪਨਰ ਵਗੈਰਾ ਜੋ ਸਮਾਨ ਇਹਨਾਂ ਦਾ ਹੁੰਦਾ ਹੈਗਾ, ਉਹ ਸਮਾਨ ਲੈ ਕੇ ਮੈਂ ਅੱਜ ਇਸ ਬੱਚੀ ਦੇ ਘਰੇ, ਮੇਰੇ ਕੋਲ ਬੱਚੀ ਕੋਲੇ ਖੜੀ ਹੈਗੀ ਤੇ ਮੈਂ ਇਸ ਨੂੰ ਸਮਾਨ ਦੇਣ ਜਾ ਰਿਹਾ ਹਾਂ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।